ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਆਪਣੇ ਕੰਮ ਆਉਣ ਵਾਲੀਆਂ ਗੱਲਾਂ। ਇੱਕ, ਕੱਚੇ ਅੰਬ ਦੀਆਂ ਛੋਟੀਆਂ-ਛੋਟੀਆਂ ਫਾੜੀਆਂ ਕੱਟੋ, ਸਰ੍ਹੋਂ ਦਾ ਤੇਲ, ਲੂਣ ਅਤੇ ਰਾਈ ਦਾ ਤੜਕਾ ਮਾਰੋ, ਝਟਪਟ ਮਸਾਲਾ ਤਿਆਰ। ਰੋਟੀ ਤੇ ਲਾ ਕੇ ਚੌਲਾਂ ਤੱਕ ਇਸ ਮਸਾਲੇ ਨੂੰ ਵਿੱਚ ਪਾ ਕੇ ਖਾ ਸਕਦੇ ਹੋ। ਦੋ, ਗਰਮੀਆਂ ਵਿੱਚ ਸਬਜ਼ੀਆਂ ਜਲਦੀ ਗਲ ਜਾਂਦੀਆਂ ਹਨ ਤਾਂ ਉਹਨਾਂ ਨੂੰ ਕਟੋਰੀ ਵਿੱਚ ਪਾ ਕੇ ਹਵਾ ਵਾਲੀ ਜਗ੍ਹਾ ਤੇ ਰੱਖੋ। ਪਲਾਸਟਿਕ ਲਿਫਾਫੇ ਵਿੱਚ ਸਬਜ਼ੀਆਂ ਨਾ ਰੱਖੋ, ਸਬਜ਼ੀਆਂ ਬਚ ਜਾਣਗੀਆਂ ਅਤੇ ਪੈਸੇ ਵੀ ਬਚ ਜਾਣਗੇ। ਤਿੰਨ, ਗਰਮੀ ਵਿੱਚ ਅਚਾਰ ਨੂੰ ਉੱਲੀ ਲੱਗਦੀ ਹੈ ਤਾਂ ਅਚਾਰ ਨੂੰ ਸੀਸੇ ਵਾਲੇ ਡੱਬੇ ਵਿੱਚ ਪਾਓ, ਲੇਕਿਨ ਪਲਾਸਟਿਕ ਦਾ ਢੱਕਣ ਜ਼ਰੂਰ ਉੱਤੇ ਲਗਾਓ ਜੀ। ਸਟੀਲ ਦਾ ਢੱਕਣ ਗਰਮੀ ਸੜਨ ਲੱਗਦਾ ਹੈ। ਚਾਰ, ਤਰਬੂਜ ਕੱਟਣ ਤੋਂ ਪਹਿਲਾਂ ਦਸ ਮਿੰਟ ਫਰਿੱਜ ਵਿੱਚ ਰੱਖੋ ਜੀ। ਜੇਕਰ ਠੰਡਾ ਨਹੀਂ ਹੁੰਦਾ ਤਰਬੂਜ ਤਾਂ ਤੁਸੀਂ ਝਟਪਟ ਠੰਡਾ ਖਾਣਾ ਹੈ ਤਾਂ ਕੱਟਣ ਤੋਂ ਪਹਿਲਾਂ ਦਸ ਮਿੰਟ ਫਰਿੱਜ ਵਿੱਚ ਰੱਖ ਦਿਓ, ਠੰਡਕ ਅੰਦਰ ਤੱਕ ਪਹੁੰਚ ਜਾਵੇਗੀ। ਗੈਸਟ ਆਉਣਗੇ ਤਾਂ ਬਿਨਾਂ ਬਰਫ਼ ਤੋਂ ਕਿਊਬ ਠੰਡਾ ਫਲ ਉਹਨਾਂ ਨੂੰ ਮਿਲ ਜਾਵੇਗਾ। ਪੰਜ, ਗਰਮੀ ਵਿੱਚ ਛਾਂਝ ਬਣਾਉਣ ਦੇ ਲਈ ਉਸ ਦੇ ਵਿੱਚ ਪੀਸਾ ਹੋਇਆ ਜੀਰਾ, ਥੋੜ੍ਹਾ ਸੈਂਧਾ ਲੂਣ ਜ਼ਰੂਰ ਪਾਓ। ਇਸ ਦੇ ਨਾਲ ਡਾਈਜੈਸ਼ਨ ਸਹੀ ਰਹਿੰਦਾ ਹੈ ਅਤੇ ਸਰੀਰ ਵੀ ਠੰਡਾ ਰਹਿੰਦਾ ਹੈ। ਛੇ, ਇੱਕ ਵਾਰ ਜ਼ਿਆਦਾ ਲਸਣ ਭੁੰਨ ਲਓ ਅਤੇ ਸਰ੍ਹੋਂ ਦੇ ਤੇਲ ਵਿੱਚ ਡੋਬ ਕੇ ਰੱਖ ਦਿਓ। ਜਦੋਂ ਮਨ ਕਰੇ ਮਿਕਸੀ ਵਿੱਚ ਪੀਸ ਕੇ ਝਟਪਟ ਲਸਣ ਦੀ ਚਟਨੀ ਬਿਜੀ ਦਿਨਾਂ ਦੇ ਲਈ ਬੈਸਟ ਤਿਆਰ ਹੋ ਜਾਵੇਗੀ। ਸੱਤ, ਵੇਸਣ ਦੀ ਛੋਟੀ ਕੌਲੀ ਇੱਕ ਹਰ ਕਿਚਨ ਵਿੱਚ ਰੱਖਣੀ ਚਾਹੀਦੀ ਹੈ। ਗਰਮੀ ਵਿੱਚ ਵੇਸਣ ਬਹੁਤ ਕੰਮ ਆਉਂਦਾ ਹੈ। ਘੋਲ ਵਾਲੇ ਸਬਜ਼ੀ, ਪਕੌੜਾ, ਹਲਵਾ ਕੁਝ ਵੀ ਤੁਸੀਂ ਝਟਪਟ ਤਿਆਰ ਕਰ ਸਕਦੇ ਹੋ। ਦੋਸਤੋ, ਇਹ ਟਿਪਸ ਤੁਹਾਨੂੰ ਵਾਕਿਆ ਹੀ ਵਧੀਆ ਲੱਗ ਰਹੇ ਹਨ ਤਾਂ ਇੱਕ ਸ਼ੇਅਰ ਕਰੋ WhatsApp group ਤੇ, ਇਸ ਦੇ ਨਾਲ ਸਾਰਿਆਂ ਦੇ ਘਰਾਂ ਵਿੱਚ ਫਾਇਦਾ ਹੋ ਸਕੇ।
ਅੱਠ, ਇੱਕ ਡੱਬੇ ਵਿੱਚ ਅਦਰਕ ਪਾਊਡਰ, ਇਲਾਚੀ, ਸੁੰਢ ਅਤੇ ਕਾਲੀ ਮਿਰਚ ਪਾਊਡਰ ਮਿਕਸ ਕਰਕੇ ਰੱਖ ਲਓ। ਜਦੋਂ ਵੀ ਮਨ ਕਰੇ ਬਸ ਉਬਾਲੋ ਅਤੇ ਦੇਸੀ ਚਾਹ ਬਣਾ ਲਓ। ਬਿਨਾਂ ਕਤਰਨ ਤੋਂ ਝਟਪਟ ਸਵਾਦਿਸ਼ਟ ਚਾਹ ਬਣ ਜਾਵੇਗੀ। ਨੌ, ਪੀਸੀ ਹਰੀ ਮਿਰਚ, ਧਨੀਆ ਅਤੇ ਲੂਣ ਮਿਕਸ ਕਰਕੇ ਆਈਸ ਟਰੇ ਵਿੱਚ ਜਮ੍ਹਾਂ ਕਰ ਲਓ। ਜ਼ਰੂਰਤ ਪੈਣ ਤੇ ਇੱਕ ਕਿਊਬ ਪਾ ਲਓ, ਮਿਰਚ ਕੱਟਣ ਦਾ ਝੰਜਟ ਖਤਮ ਹੋ ਜਾਵੇਗਾ। ਦਸ, ਸਬਜ਼ੀ ਵਿੱਚ ਰਸ ਚਾਹੀਦਾ ਹੈ ਤਾਂ ਉਬਲੀ ਲੌਕੀ ਵਿੱਚ ਮਿਲਾ ਦਿਓ। ਅਗਰ ਤੁਸੀਂ ਬਣਾਈ ਹੋਈ ਸਬਜ਼ੀ ਸੁੱਕੀ ਬਣ ਗਈ ਹੈ ਤਾਂ ਥੋੜ੍ਹੀ ਉਬਲੀ ਲੌਂਗੀ ਮਿਕਸ ਕਰਕੇ ਦੋ ਮਿੰਟ ਗਰਮ ਕਰ ਲਓ, ਗ੍ਰੇਵੀ ਬਣ ਜਾਵੇਗੀ ਸਵਾਦਿਸ਼ਟ ਅਤੇ ਟੁਕੜਾ ਵੀ ਵਧੇਗਾ। ਗਿਆਰਾਂ, ਇੰਸਟੈਂਟ ਓਟਸ ਉਪਮਾ ਬਣਾਉਣ ਦੇ ਲਈ ਆਟਸ, ਲੂਣ, ਸਰ੍ਹੋਂ ਦੇ ਦਾਣੇ ਅਤੇ ਥੋੜ੍ਹਾ ਕੱਟਿਆ ਹੋਇਆ ਪਿਆਜ਼, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਪਾਣੀ ਵਿੱਚ ਬਣਾਓ। ਹੈਲਦੀ ਅਤੇ ਝਟਪਟ ਨਾਸ਼ਤਾ ਸਿਰਫ ਪੰਜ ਮਿੰਟ ਵਿੱਚ ਰੈਡੀ ਹੋ ਜਾਵੇਗਾ ਤੇ ਪੇਟ ਵੀ ਭਰ ਜਾਵੇਗਾ। ਬਾਰਾਂ, ਗੁੜ ਉੱਤੇ ਗੰਦਗੀ ਹੈ ਤਾਂ ਪਾਣੀ ਨਹੀਂ, ਥੋੜ੍ਹਾ ਲੂਣ ਲਾ ਕੇ ਰਗੜੋ, ਸਾਰੇ ਕੀੜੇ ਮਿੱਟੀ ਸਾਫ਼ ਹੋ ਜਾਣਗੇ ਬਿਨਾਂ ਚਿਪ-ਚਿਪ ਤੋਂ। ਤੇਰਾਂ, ਜੇਕਰ ਦਾਲ ਪਤਲੀ ਹੋ ਗਈ ਹੈ ਤਾਂ ਵੇਸਣ ਦੀ ਥੋੜ੍ਹੀ ਸਰਲੀ ਬਣਾ ਕੇ ਮਿਕਸ ਕਰ ਦਿਓ, ਦਾਲ ਗਾੜ੍ਹੀ ਅਤੇ ਸਵਾਦਿਸ਼ਟ ਹੋ ਜਾਵੇਗੀ। ਗਰਮੀ ਵਿੱਚ ਐਕਸਟਰਾ ਦਾਲ ਉਬਾਲਣ ਦੀ ਜ਼ਰੂਰਤ ਨਹੀਂ। ਚੌਦਾਂ, ਫਰਿੱਜ ਵਿੱਚ ਸੁੱਕੇ ਬ੍ਰੈਡ ਸਲਾਈਸ ਰੱਖਣ ਦੇ ਨਾਲ ਨਮੀ ਅਤੇ ਬਦਬੂ ਦੋਵੇਂ ਘੱਟ ਹੋ ਜਾਂਦੇ ਹਨ। ਪੰਦਰਾਂ, ਸਵੇਰ ਟਾਈਮ ਚਾਹ ਜਲਦੀ ਬਣਾਉਣੀ ਹੈ ਤਾਂ ਰਾਤ ਨੂੰ ਚਾਹ ਪੱਤੀ ਪਾਣੀ ਵਿੱਚ ਭੇਂ ਕੇ ਫਰਿੱਜ ਵਿੱਚ ਰੱਖ ਦਿਓ। ਸਵੇਰ ਟਾਈਮ ਸਿਰਫ ਦੁੱਧ ਪਾਓ ਅਤੇ ਚਾਹ ਤਿਆਰ ਹੋ ਜਾਵੇਗੀ। ਸਵੇਰ ਦੀ ਦੌੜ ਭੱਜ ਵਿੱਚ ਪੰਜ ਮਿੰਟ ਬਚ ਜਾਣਗੇ। ਦੇਖਿਆ ਦੋਸਤੋ, ਗਰਮੀ ਹੋ ਜਾਂ ਥਕਾਨ, ਦੇਸੀ ਜੁਗਾੜ ਹਮੇਸ਼ਾ ਕੰਮ ਆਉਂਦੇ ਹਨ। ਜੇਕਰ ਤੁਹਾਨੂੰ ਇੱਕ ਵੀ ਨੁਸਖਾ ਵਧੀਆ ਲੱਗਾ ਹੈ ਤਾਂ ਇੱਕ ਲਾਇਕ ਜ਼ਰੂਰ ਬਣਦਾ ਹੈ ਅਤੇ ਇੱਕ ਜ਼ਰੂਰੀ ਗੱਲ, comment ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੀ ਟ੍ਰਿਕ ਵਧੀਆ ਲੱਗੀ ਹੈ। ਸੋਲਾਂ, ਦੁੱਧ ਵਿੱਚ ਇੱਕ ਚਮਚ ਸ਼ਹਿਦ ਮਿਕਸ ਕਰਕੇ ਪੀ ਲਓ, ਐਨਰਜੀ ਵਧੂਗੀ ਅਤੇ ਤਵਚਾ ਵੀ ਬਹੁਤ ਵਧੀਆ ਹੋਵੇਗੀ।
ਸਤਾਰਾਂ, ਇੱਕ ਕੱਪ ਦੁੱਧ ਵਿੱਚ ਇੱਕ ਤੋਂ ਦੋ ਚਮਚ ਚੀਆ ਬੀਜ ਮਿਕਸ ਕਰ ਲਓ, ਭਾਰ ਘਟ ਜਾਵੇਗਾ। ਅਠਾਰਾਂ, ਇੱਕ ਕੱਪ ਦੁੱਧ ਵਿੱਚ ਪੰਜ ਛੁਹਾਰੇ ਅਤੇ ਬਦਾਮ ਮਿਕਸ ਕਰ ਲਓ, ਇਹ ਬੱਚਿਆਂ ਨੂੰ ਮਾਨਸਿਕ ਤਾਕਤ ਦਿੰਦਾ ਹੈ। ਉੱਨੀ, ਇੱਕ ਕੱਪ ਦੁੱਧ ਵਿੱਚ ਇੱਕ ਕੇਲਾ ਮਿਕਸ ਕਰ ਲਓ, ਇਹ ਐਨਰਜੀ ਵਧਾਉਂਦਾ ਹੈ ਅਤੇ ਮਾਸਪੇਸ਼ੀਆਂ ਮਜ਼ਬੂਤ ਕਰਦਾ ਹੈ। ਵੀਹ, ਇੱਕ ਕੱਪ ਦੁੱਧ ਵਿੱਚ ਇੱਕ ਚਮਚ ਗੁੜ ਮਿਕਸ ਕਰ ਲਓ, ਇਹ ਸਰਦੀਆਂ ਦੇ ਵਿੱਚ ਸਰੀਰ ਗਰਮ ਰੱਖਦਾ ਹੈ ਅਤੇ ਆਪਣੇ ਸਰੀਰ ਨੂੰ ਤਾਕਤ ਦਿੰਦਾ ਹੈ। ਦੋਸਤੋ, ਇਹ ਸਨ ਘਰੇਲੂ ਨੁਸਖੇ। ਵੀਡੀਓ ਦੇ ਰਿਲੇਟਿਡ ਕੋਈ ਵੀ ਡਾਊਟ ਹੈ ਤਾਂ comment ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਇਸ ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਸਮਾਨੀਅਤ ਜਾਣਕਾਰੀ ਆਧਾਰਿਤ ਹੈ। ਕਿਸੇ ਵੀ ਨੁਸਖੇ ਨੂੰ ਤੁਸੀਂ ਫੋਲੋ ਕਰਨਾ ਹੈ ਤਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣਾ ਜੀ। ਉਸ ਤੋਂ ਬਾਅਦ ਇਸ ਨੁਸਖਿਆਂ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੱਧ ਤੋਂ ਵੱਧ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਹੋਰ ਵੀ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।